ਪਵਿੱਤਰ ਔਰ ਪਾਕ ਜ਼ਿੰਦਾ ਵਚਨ ਨੂੰ ਸੁਣਦੇ ਹਾਂ। ਤੋ ਕਲਾਮ ਇਹਨੂੰ ਸੁਣਨਾ ਆ ਔਰ ਦਿਲ ਲਗਾ ਕੇ ਸੁਣਨਾ ਹੈ। ਜਦੋਂ ਦਿਲ ਲਗਾ ਕੇ ਅਸੀਂ ਕਲਾਮ ਸੁਣਾਂਗੇ ਤੋ ਇਹ ਕਲਾਮ ਮੈਨੂੰ ਤੁਹਾਨੂੰ ਇਸ ਸੰਸਾਰ ਤੋਂ ਬਾਅਦ ਆ ਜਿਹੜਾ ਸੰਸਾਰ ਇੱਕ ਆਉਣ ਵਾਲਾ, ਉਸ ਤੇ ਵਾਰਸ ਬਣਾਵੇਗਾ ਔਰ ਅਸੀਂ ਇਸ ਧਰਤੀ ਦੇ ਉੱਤੇ ਵੀ ਬਹੁਤ ਵਧੀਆ ਜੀਵਨ ਪਾਵਾਂਗੇ। ਆਈਏ ਇਸ ਵਚਨ ਨੂੰ ਲਾਈਕ ਵੀ ਕਰਨਾ ਔਰ ਖੁਦਾਵੰਦ ਬੜੀ ਕਿਰਪਾ ਤੇ ਬੜੀ ਆਸੀਸ ਦੇਵੇਗਾ। ਮੱਤੀ ਦੀ ਅੰਜੀਲ ਔਰ ਉਸ ਤੇ ਸਭ 25 ਅਧਿਆਇ ਔਰ ਉਸ ਦਾ ਜਦੋਂ ਤੁਸੀਂ ਪਹਿਲਾ ਵਚਨ ਸੁਣੋਗੇ ਤੇ ਉੱਥੇ ਵਚਨ ਦੇ ਵਿੱਚ ਯਿਸੂ ਪ੍ਰਭੂ ਨੇ ਕਿਹਾ ਆ ਕਿ ਸਵਰਗ ਦਾ ਰਾਜ 10 ਕੁਆਰੀਆਂ ਵਰਗਾ ਹੋਵੇਗਾ, ਜਿਹੜੀਆਂ ਲਾੜੇ ਨੂੰ ਉਡੀਕ ਰਹੀਆਂ, ਔਰ 10 ਕੁਆਰੀਆਂ ਵਰਗਾ, 5 ਮੂਰਖ ਤੇ 5 ਚਤਰ। ਔਰ ਸਵਰਗ ਦਾ ਰਾਜ ਇੱਕ ਵਿਆਹ ਵਰਗਾ, ਔਰ ਜਿਹੜੀਆਂ ਮੂਰਖ ਤੇ ਚਤਰ ਉਹ ਇੱਕ ਕਲੀਸਿਆ ਦੇ ਲੋਕ ਨੇ, ਕੁਝ ਇਮਾਨਦਾਰ ਜਿਹੜੇ ਪੂਰੀ ਤਰ੍ਹਾਂ ਪ੍ਰਭੂ ਦੇ ਜਲਾਲ ਦੇ ਵਿੱਚ ਚਤਰ ਤੇ ਹੁਸ਼ਿਆਰ ਨੇ, ਕੁਝ ਅਜਿਹੇ ਨੇ ਜਿਹੜੇ ਮੂਰਖਾਂ ਦੀ ਤਰ੍ਹਾਂ ਆਪਣਾ ਜੀਵਨ ਜਿਹੜਾ ਹੈ ਇਸ ਸੰਸਾਰ ਦੇ ਵਿੱਚ ਬਤੀਤ ਕਰ ਰਹੇ ਨੇ, ਉਡੀਕ ਵੀ ਕਰ ਰਹੇ ਨੇ, ਪਰ ਤਿਆਰੀ ਨਹੀਂ ਹੈ। ਇਸ ਕਰਕੇ ਜਦੋਂ ਤੁਸੀਂ 25 ਅਧਿਆਇ ਇਹਦਾ ਪੂਰਾ ਵਚਨ ਪੜ੍ਹੋਗੇ ਤੇ ਵਚਨ ਦੇ ਵਿੱਚ ਲਿਖਿਆ ਕਿ ਉਹ ਦਸੇ ਕੁਆਰੀਆਂ ਲਾੜੇ ਨੂੰ ਮਿਲਣ ਵਾਸਤੇ ਨਿਕਲੀਆਂ, ਪਰ ਜਦੋਂ ਲਾੜੇ ਨੂੰ ਸਮਾਂ ਲਾਇਆ ਔਰ ਸਾਰੀਆਂ ਊਗ ਪਈਆਂ ਔਰ ਉਡੀਕਦਿਆਂ ਉਡੀਕਦਿਆਂ ਕਾਫੀ ਸਮਾਂ ਲੰਘ ਗਿਆ ਔਰ ਅੱਧੀ ਰਾਤ ਨਾ ਧੁੰਮ ਪੈ ਗਈ ਕਿ ਲਾੜਾ ਆਇਆ ਆ ਔਰ ਉਸ ਤੇ ਮਿਲਣ ਲਈ ਨਿਕਲੋ। ਇਹ ਲਾੜਾ ਕੌਣ ਆ? ਇਹ ਖੁਦਾਵੰਦ ਖੁਦਾ ਦਾ ਬੇਟਾ ਯਿਸੂ ਮਸੀਹ ਹੈ। ਔਰ ਵਿਆਹ ਵਾਲਾ ਘਰ ਇੱਕ ਸਵਰਗ ਦਾ ਰਾਜ ਆ, ਜਿਸ ਦੇ ਵਿੱਚ ਜਿਹੜੇ ਤਿਆਰ ਆ ਉਹਨਾਂ ਪਹੁੰਚਣਾ ਹੈ। ਔਰ 5 ਕੁਆਰੀਆਂ ਚਤਰ ਜਿਹੜੇ ਬਹੁਤ ਲਗਨਤਾਈ ਦੇ ਨਾਲ ਪਰਮੇਸ਼ਵਰ ਦੇ ਕੰਮ ਦੇ ਵਿੱਚ ਆਪਣੇ ਆਪ ਨੂੰ ਲਾ ਕੇ ਤੇ ਪ੍ਰਭੂ ਦੇ ਰਾਜ ਦੀ ਤਿਆਰੀ ਕਰ ਰਹੇ ਨੇ, ਉਡੀਕ ਕਰ ਰਹੇ ਨੇ, ਇਸ ਸੰਸਾਰ ਵੱਲੋਂ ਧਿਆਨ ਹਟਾ ਕੇ ਉਹ ਚਤਰ ਤੇ ਹੁਸ਼ਿਆਰ ਨੇ। 5 ਮੂਰਖ। ਔਰ ਵਚਨ ਦੇ ਵਿੱਚ ਲਿਖਿਆ ਹੈ ਕਿ ਜਦੋਂ ਅੱਧੀ ਰਾਤ ਨਾਲ ਧੁੰਮ ਪੈ ਗਈ, ਜਿਹੜੇ ਤਿਆਰ ਸਨ ਉਹਨਾਂ ਉੱਠਿਆਂ, ਆਪਣੀਆਂ ਮਸਾਲਾਂ ਤਿਆਰ ਕੀਤੀਆਂ, ਔਰ ਜਿਹੜੀਆਂ ਤਿਆਰ ਸਨ ਜਦੋਂ ਤਿਆਰ ਹੋਈਆਂ, ਜਿਹੜੀਆਂ ਤਿਆਰ ਸਨ ਔਰ ਉਹਨਾਂ ਆਪਣੀਆਂ ਮਸਾਲਾਂ ਜਗਾ ਕੇ ਲਾੜੇ ਦੇ ਮਿਲਣ ਨੂੰ ਨਿਕਲੀਆਂ। ਜਿਹੜੀਆਂ ਮੂਰਖ ਸਨ, ਉਹ ਜਦੋਂ ਮਸਾਲਾਂ ਜਗਾਈਆਂ, ਉਹਨਾਂ ਦੀਆਂ ਮਸਾਲਾਂ ਬੁਝਦੀਆਂ ਗਈਆਂ। ਉਹਨਾਂ ਦੂਸਰੀਆਂ ਕੋਲੋਂ ਮੰਗਿਆ, ਉਹਨਾਂ ਕਿਹਾ ਵੀ ਨਹੀਂ, ਸਾਡੇ ਤੁਹਾਡੇ ਵਿੱਚ ਕਿਤੇ ਥੁੜ ਨਾ ਪੈ ਜੇ, ਮੁੱਲ ਲੈਣ ਵਾਲਿਆਂ ਦੇ ਕੋਲੋਂ ਜਾਓ। ਜਿਸ ਵੇਲੇ ਉਹ ਮੁੱਲ ਲੈਣ ਵਾਲਿਆਂ ਕੋਲੋਂ ਗਈਆਂ, ਸਮਾਂ ਕਾਫੀ ਹੋ ਗਿਆ ਔਰ ਜਿਹੜੀਆਂ ਤਿਆਰ ਸਨ ਉਹ ਲਾੜੇ ਨਾਲ ਵਿਆਹ ਦੇ ਵਿੱਚ ਪਹੁੰਚ ਗਈਆਂ। ਗੌਰ ਕਰੋ, ਜਿਹੜੀਆਂ ਤਿਆਰ ਸਨ ਉਹ ਲਾੜੇ ਨਾਲ ਗਈਆਂ, ਜਿਹੜੀਆਂ ਤਿਆਰ ਨਹੀਂ ਸਨ ਉਹ ਰਹਿ ਗਈਆਂ। ਔਰ ਇੱਥੇ ਧਿਆਨ ਦੇਣ ਵਾਲੀ ਗੱਲ ਆ ਕਿ ਜਿਹੜੀਆਂ ਤਿਆਰ ਨਹੀਂ ਸਨ ਉਹਨਾਂ ਦੇ ਜੀਵਨ ਦੇ ਅੰਦਰ ਸੁਸਤੀ ਸੀ। ਬਾਈਬਲ ਦੇ ਵਿੱਚ ਲਿਖਿਆ ਕਿ ਉਹ ਮਗਰੋਂ ਵੀ ਤਿਆਰ ਹੋਣ ਵਾਸਤੇ ਗਈਆਂ, ਲੱਭਣ ਵਾਸਤੇ ਤੇਲ ਗਈਆਂ। ਔਰ ਖੁਦਾ ਦਾ ਕਲਾਮ ਕਹਿੰਦਾ ਕਿ ਉਹ ਜਿਚਰਾਂ ਨੂੰ ਆਈਆਂ, ਉਚਰਾਂ ਨੂੰ ਸਮਾਂ ਜਿਹੜਾ ਲੰਘ ਗਿਆ ਸੀ, ਬੂਹਾ ਵੱਜ ਗਿਆ। ਮੁੜ ਕੇ ਆ ਕੇ ਬੂਹਾ ਖੜਕਾਉਂਦੀਆਂ, ਹੇ ਮਹਾਰਾਜ, ਹੇ ਮਹਾਰਾਜ, ਸਾਡੇ ਵਾਸਤੇ ਬੂਹਾ ਖੋਲ ਦਿਓ। ਪਰ ਅੰਦਰੋਂ ਆਵਾਜ਼ ਆਉਂਦੀ ਹੈ, ਮੈਂ ਤੁਹਾਨੂੰ ਨਹੀਂ ਜਾਣਦਾ। ਅੱਜ ਵੀ ਬਹੁਤ ਲੋਕ ਜਿਹੜੇ ਆਲਸ ਨਾਲ ਪ੍ਰਭੂ ਦਾ ਕੰਮ ਕਰ ਰਹੇ ਨੇ, ਜਿਹੜੇ ਸੋਚ ਰਹੇ ਨੇ ਕਿ ਅਸੀਂ ਪ੍ਰਭੂ ਦਾ ਨਾਮ ਲੈਂਦੇ ਹਾਂ, ਪ੍ਰਭੂ ਦੀ ਬੰਦਗੀ ਕਰਦੇ ਹਾਂ, ਪਰ ਜੋ ਤਿਆਰੀ ਕਰਨੀ ਚਾਹੀਦੀ ਉਹ ਤਿਆਰੀ ਨਹੀਂ ਹੋ ਰਹੀ। ਆਲਸ ਨਾਲ ਪ੍ਰਭੂ ਦਾ ਜਿਹੜਾ ਕੰਮ ਕਰਦੇ ਨੇ, ਲਾਚਾਰੀ ਦੇ ਨਾਲ ਪ੍ਰਭੂ ਦਾ ਕੰਮ ਕਰ ਰਹੇ ਨੇ। ਪ੍ਰਭੂ ਦੇ ਕਲਾਮ 'ਚ ਲਿਖਿਆ ਯਿਰਮੀਯਾਹ ਦੇ ਪੋਥੀ ਦੇ ਵਿੱਚ ਕਿ ਜਿਹੜਾ ਆਲਸ ਨਾਲ ਯਹੋਵਾ ਦਾ ਕੰਮ ਕਰਦਾ ਆ ਉਹ ਸਰਾਪੀ ਹੁੰਦਾ। ਇਸ ਵਾਸਤੇ ਇਹ ਮੁੜ ਲੱਭਣ ਵਾਸਤੇ ਗਈਆਂ, ਉਚਰਾਂ ਨੂੰ ਸਮਾਂ ਲੰਘ ਗਿਆ। ਜਿਹੜੀਆਂ ਤਿਆਰ ਸਨ ਉਹ ਲਾੜੇ ਦੇ ਨਾਲ ਚਲੀਆਂ ਗਈਆਂ। ਔਰ ਇਸੇ ਤਰ੍ਹਾਂ ਅੱਜ ਵੀ ਸੰਸਾਰ ਦੇ ਉੱਤੇ ਮੁਬਾਰਕ ਤੇ ਪਵਿੱਤਰ ਤੇ ਮੁਕੱਦਸ ਉਹ ਲੋਕ ਮੁਬਾਰਕ ਹੈ ਜਿਹੜੇ ਪਰਮੇਸ਼ਵਰ ਦੇ ਰਾਜ ਨੂੰ ਪਾਉਣ ਵਾਸਤੇ ਆਪਣੇ ਆਪ ਨੂੰ ਨਿਹਕਲੰਕ, ਪਾਕ, ਪਵਿੱਤਰ ਰੱਖਿਆ। ਕੁਆਰੀਆਂ ਦਾ ਅਰਥ ਹੈ ਕਿ ਆਪਣੇ ਆਪ ਨੂੰ ਪਾਕ ਕਰਨਾ, ਪਵਿੱਤਰ ਕਰਨਾ, ਇਸ ਸੰਸਾਰ ਦੇ ਸਾਰੇ ਫੈਸ਼ਨ ਤੋਂ, ਸੰਸਾਰ ਦੀਆਂ ਸਾਰੀਆਂ ਕਾਮਨਾ ਤੋਂ ਆਪਣੇ ਆਪ ਨੂੰ ਪਵਿੱਤਰ ਕਰਕੇ, ਪਾਕ ਕਰਕੇ ਤੇ ਪ੍ਰਭੂ ਦੇ ਵਾਸਤੇ ਤਿਆਰ ਹੋਣਾ, ਪ੍ਰਭੂ ਦੇ ਰਾਜ ਦੇ ਵਿੱਚ ਤਿਆਰ ਹੋਣਾ, ਉਹਦੀ ਤਾਂਘ ਵਿੱਚ ਰਹਿਣਾ ਔਰ ਤਿਆਰ ਹੋ ਕੇ, ਜਿਹੜੇ ਤਿਆਰ ਹੋ ਕੇ ਰਹਿਣਗੇ ਪ੍ਰਭੂ ਦੇ ਵਾਸਤੇ ਉਹੀ ਆਮਦ ਦੇ ਵਿੱਚ ਬੁਲਾਏ ਜਾਣਗੇ। ਔਰ ਬਾਈਬਲ ਦੇ ਵਿੱਚ ਲਿਖਿਆ ਯਿਸੂ ਦੀ ਆਮਦ ਜਿਹੜੀ ਹੋਵੇਗੀ ਉਸ ਵੇਲੇ ਬਹੁਤ ਲੋਕ ਹੱਕੇ ਬੱਕੇ ਰਹਿ ਜਾਣਗੇ। ਉਸ ਵੇਲੇ ਜਿਵੇਂ ਕਿ ਇਹ 10 ਕੁਆਰੀਆਂ, ਇਹਨਾਂ ਵਿੱਚੋਂ ਪੰਜ ਜਿਹੜੀਆਂ ਉਹ ਵੀ ਲਾੜੇ ਦੇ ਮਿਲਣ ਵਾਸਤੇ ਨਿਕਲੀਆਂ, ਪਰ ਜੋ ਕੁਝ ਚਾਹੀਦੀ ਸੀ ਤਿਆਰੀ ਉਹ ਨਹੀਂ ਹੋਈ। ਅੱਜ ਬਹੁਤ ਲੋਕ ਇਬਾਦਤ ਕਰਦੇ ਨੇ, ਯਿਸੂ ਦੀ ਬੰਦਗੀ ਕਰਦੇ ਨੇ, ਯਿਸੂ ਦੇ ਬਾਰੇ ਗਿਆਨ ਰੱਖਦੇ ਨੇ, ਯਿਸੂ ਨੂੰ ਜਾਣਦੇ ਨੇ, ਪਰ ਜੋ ਤਿਆਰੀ ਦੀ ਚਾਹੀਦੀ ਹੈ ਆਮਦ ਦੀ, ਉਹ ਤਿਆਰੀ ਨਹੀਂ ਕਰ ਰਹੇ। ਜੋ ਸਾਨੂੰ ਅੰਤ ਦੇ ਦਿਨ ਵਿੱਚ ਸਾਡੀ ਤਿਆਰੀ ਚਾਹੀਦੀ ਹੈ, ਉਹ ਤਿਆਰੀ ਨਹੀਂ ਕਰ ਰਹੇ। ਸਿਰਫ ਯਿਸੂ ਨੂੰ ਜਾਣਦੇ ਨੇ। ਜਿਵੇਂ ਇਹ ਪੰਜ ਕੁਆਰੀਆਂ ਜਿਹੜੀਆਂ ਮੂਰਖ ਸਨ, ਇਹ ਵੀ ਜਾਣਦੀਆਂ ਸੀ ਲਾੜੇ ਨੂੰ, ਪਰ ਤਿਆਰੀ ਯੋਗ ਨਾ ਕੀਤਾ, ਕੰਮ ਤਿਆਰੀ ਨਾ ਹੋਈ। ਅੱਜ ਬਹੁਤ ਲੋਕਾਂ ਦੀ ਜ਼ਿੰਦਗੀ ਦੇ ਅੰਦਰ ਆਮਦ ਦੀ ਤਿਆਰੀ ਹੈ ਨਹੀਂ, ਖੁਦਾ ਦੇ ਰਾਜ ਵਿੱਚ ਜਾਣ ਦੀ ਤਿਆਰੀ ਹੈ ਨਹੀਂ। ਖੁਦਾ ਦੇ ਰਾਜ ਵਿੱਚ ਕਿਹੜੇ ਲੋਕ ਜਾਣੇ ਨੇ? ਜਿਹੜੇ ਪੂਰੀ ਤਰ੍ਹਾਂ ਪ੍ਰਭੂ ਦੇ ਕੰਮਾਂ ਦੇ ਵਿੱਚ ਤੇ ਪ੍ਰਭੂ ਦੇ ਪਿਆਰ ਦੇ ਵਿੱਚ ਸਰਗਰਮ ਨੇ, ਜਿਨ੍ਹਾਂ ਨੇ ਇਸ ਧਰਤੀ ਉੱਤੇ ਮਨ ਨਹੀਂ ਲਾਇਆ, ਸੰਸਾਰ ਦੀਆਂ ਵਸਤੂਆਂ ਉੱਤੇ ਮਨ ਨਹੀਂ ਲਾਇਆ, ਔਰ ਉਹ ਸਿਰਫ ਤੋਂ ਸਿਰਫ ਉਡੀਕ ਕਰ ਰਹੇ ਨੇ ਪ੍ਰਭੂ ਦੀ ਆਮਦ ਦੀ ਤੇ ਨਿਹਚਾ ਦੇ ਵਿੱਚ ਜੀ ਰਹੇ ਨੇ। ਔਰ ਨਿਹਚਾ ਵਾਲੇ ਲੋਕ ਉਸ ਦਿਨ ਉਠਾਏ ਜਾਣਗੇ। ਨਿਹਚਾ ਵਾਲੇ ਲੋਕ, ਈਮਾਨ ਦੇ ਭਰੇ ਹੋਏ ਲੋਕ, ਜਿਵੇਂ ਕਿ ਪੰਜ ਕੁਆਰੀਆਂ ਜਿਹੜੀਆਂ ਚਤਰ ਤੇ ਹੁਸ਼ਿਆਰ ਸਨ, ਉਹੀ ਉਠਾਈਆਂ ਗਈਆਂ, ਲਾੜੇ ਦੇ ਨਾਲ ਚਲੀਆਂ ਗਈਆਂ, ਔਰ ਉਹੀ ਲੋਕ ਯਿਸੂ ਮਸੀਹ ਦੇ ਨਾਲ ਜਾਣਗੇ। ਜਿਹੜਾ ਰਾਜ ਇੱਕ ਨਵਾਂ ਪ੍ਰਭੂ ਆਪਣੇ ਲੋਕਾਂ ਵਾਸਤੇ ਤਿਆਰ ਕਰ ਰਿਹਾ, ਉਹਦੇ ਵਿੱਚ ਉਹੀ ਲੋਕ ਜਾਣਗੇ ਜਿਹੜੇ ਲੋਕ ਅੱਜ ਪ੍ਰਭੂ ਦੀ ਆਮਦ ਦੇ ਵਾਸਤੇ ਤਿਆਰ ਹੋ ਰਹੇ ਨੇ। ਅੱਜ ਬਹੁਤ ਘੱਟ ਪ੍ਰਚਾਰ ਜਿਹੜਾ ਆ ਉਹ ਯਿਸੂ ਦੀ ਆਮਦ ਦਾ ਹੋ ਰਿਹਾ, ਯਿਸੂ ਦੇ ਰਾਜ ਦਾ ਪ੍ਰਚਾਰ ਜਿਹੜਾ ਹੋ ਰਿਹਾ ਬਹੁਤ ਘੱਟ ਆ। ਔਰ ਸੰਸਾਰ ਦੇ ਵਿੱਚ ਬੜੇ ਤਰ੍ਹਾਂ ਦਾ ਪ੍ਰਚਾਰ ਹੋ ਰਿਹਾ, ਬੜੇ ਤਰ੍ਹਾਂ ਯਿਸੂ ਦੀ ਇਬਾਦਤ ਹੋ ਰਹੀ ਹੈ, ਖੁਦਾ ਦੀ ਇਬਾਦਤ ਹੋ ਰਹੀ ਹੈ। ਪਰ ਵਚਨ ਕਹਿੰਦਾ ਆ ਕਿ ਜਿਹੜੇ ਲੋਕ ਰੂਹ ਦੇ ਨਾਲ, ਰੂਹਾਨੀਅਤ ਦੇ ਨਾਲ ਸੱਚੇ ਭਗਤ ਜਿਹੜੇ ਆ, ਯਿਸੂ ਪ੍ਰਭੂ ਨੇ ਵੀ ਇੱਕ ਵਾਰੀ ਵਚਨ ਉਸ ਕੁਆਰੀ ਔਰਤ ਦੇ ਨਾਲ ਕੀਤਾ ਕਿ ਉਸ ਔਰਤ ਨੇ ਕਿਹਾ ਕਿ ਸਾਡੇ ਵੱਡ ਵਡੇਰੇ ਭਗਤੀ ਕਰਦੇ ਨੇ, ਪਰ ਯਿਸੂ ਨੇ ਆਖਿਆ ਸਮਾਂ ਆਉਂਦਾ ਹੈ ਸੱਚੇ ਭਗਤ ਆਤਮਾ ਸੱਚਾਈ ਨਾਲ ਪਿਤਾ ਦੀ ਭਗਤੀ ਕਰਨਗੇ। ਪਿਤਾ ਇਹੋ ਜਿਹੇ ਭਗਤਾਂ ਨੂੰ ਚਾਹੁੰਦਾ ਹੈ ਔਰ ਜਿਹੜੇ ਆਤਮਾ ਦੇ ਨਾਲ। ਔਰ ਬਾਈਬਲ ਦੇ ਵਿੱਚ ਲਿਖਿਆ ਆਤਮਾ ਜਿਹੜਾ ਆ ਉਹ ਉੱਪਰੋਂ ਆਇਆ ਤੇ ਉੱਪਰ ਵੱਲ ਨੂੰ ਲੈ ਕੇ ਜਾਂਦਾ। ਅੱਜ ਬਹੁਤ ਘੱਟ ਲੋਕ, ਜਿਹੜੇ ਘੱਟ ਲੋਕ ਨੇ ਜਿਨ੍ਹਾਂ ਦਾ ਧਿਆਨ ਉੱਪਰ ਵੱਲ ਨੂੰ ਜਾਂਦਾ ਹੈ, ਜਿਨ੍ਹਾਂ ਦਾ ਖਿਆਲ ਔਰ ਅਸਮਾਨ ਦੀ ਬਾਦਸ਼ਾਹ ਵੱਲ ਲੱਗਾ ਹੈ। ਬਹੁਤੇ ਲੋਕਾਂ ਦਾ ਜਿਹੜਾ ਧਿਆਨ ਆ ਉਹ ਸੰਸਾਰ ਦੇ ਉੱਤੇ ਲੱਗਾ ਹੈ। ਯਿਸੂ ਨੂੰ ਲੱਭਦੇ ਤੇ ਸਹੀ ਹੈ। ਇਸੇ ਕਰਕੇ ਯਿਸੂ ਨੇ ਇੱਕ ਵਾਰੀ ਉਲਾਂਭਾ ਦਿੱਤਾ ਲੋਕਾਂ ਨੂੰ, ਜਿਸ ਵੇਲੇ ਜਦੋਂ ਤੁਸੀਂ ਯੂਹੰਨਾ ਦੀ ਅੰਜੀਲ 6 ਅਧਿਆਇ ਵਿੱਚੋਂ ਪੜ੍ਹੋਗੇ, ਉੱਥੇ ਵਚਨ ਦੇ ਵਿੱਚ ਲਿਖਿਆ ਉਹ ਲੋਕ ਭੀੜ ਕਹਿਣ ਲੱਗੀ, ਪ੍ਰਭੂ ਜੀ ਅਸੀਂ ਤੈਨੂੰ ਕਦ ਦੇ ਲੱਭ ਰਹੇ ਨੇ। ਉਹ ਕਹਿੰਦਾ ਮੈਨੂੰ ਤੁਸੀਂ ਇਸ ਵਾਸਤੇ ਨਹੀਂ ਲੱਭ ਰਹੇ ਕਿ ਮੇਰੇ ਕੰਮ ਵੇਖੋ, ਮੈਨੂੰ ਤੁਸੀਂ ਇਸ ਵਾਸਤੇ ਲੱਭ ਰਹੇ ਜੋ ਕਿ ਜਿਹੜੀਆਂ 5 ਰੋਟੀਆਂ ਖਾਧੀਆਂ, 2 ਮੱਛੀਆਂ ਖਾਧੀਆਂ, ਉਹਦੇ ਵਾਸਤੇ ਤੁਸੀਂ ਲੱਭ ਰਹੇ ਜੋ। ਨਾਸ ਹੋਣ ਵਾਲੇ ਭੋਜਨ ਲਈ ਮਿਹਨਤ ਨਾ ਕਰੋ। ਇਸ ਸੰਸਾਰ ਦਾ ਜੋ ਕੁਝ ਹੈ ਇਹ ਨਾਸ ਹੋ ਜਾਣਾ। ਕੋਠੀਆਂ, ਮਹਿਲ, ਮਨਾਰੇ, ਇੱਜ਼ਤ, ਸ਼ਾਨੋ ਸ਼ੌਕਤ ਜਿਹੜੀ ਅੱਜ ਇਨਸਾਨ ਯਿਸੂ ਦੇ ਪਿੱਛੇ ਵੀ ਲੱਗ ਰਿਹਾ ਤੇ ਉਹ ਕੁਝ ਲੱਭ ਰਿਹਾ। ਤਦ ਕਰਕੇ ਯਿਸੂ ਪ੍ਰਭੂ ਨੇ ਆਖਿਆ ਨਾਸ ਹੋਣ ਵਾਲੇ ਲਈ ਮਿਹਨਤ ਨਾ ਕਰੋ ਭੋਜਨ ਲਈ। ਪਰ ਅੱਜ ਬਹੁਤ ਲੋਕ ਆ ਜਿਨ੍ਹਾਂ ਦਾ ਧਿਆਨ ਇਸ ਸੰਸਾਰ ਵੱਲ ਲੱਗਾ, ਦੁਨੀਆ ਦੀਆਂ ਚੀਜ਼ਾਂ ਵੱਲ, ਦੁਨੀਆ ਦੀ ਚੰਗਿਆਈ ਵੱਲ, ਸੰਸਾਰ ਦੀਆਂ ਸਾਰੀਆਂ ਵਸਤੂਆਂ ਵੱਲ ਲੱਗਾ ਹੋਇਆ। ਪਰ ਬਾਈਬਲ ਦੇ ਵਿੱਚ ਲਿਖਿਆ, ਪਿਤਾ ਇਹੋ ਜਿਹੇ ਭਗਤਾਂ ਨੂੰ ਚਾਹੁੰਦਾ ਜਿਹੜੇ ਆਤਮਾ ਤੇ ਸੱਚਾਈ ਨਾਲ, ਆਤਮਾ ਜਿਹੜਾ ਸਾਨੂੰ ਉੱਪਰ ਲੈ ਕੇ ਜਾਣਾ ਚਾਹੁੰਦਾ, ਆਤਮਾ ਜਿਹੜਾ ਸਾਨੂੰ ਇਸ ਸੰਸਾਰ ਦੀ ਸ਼ਾਨੋ ਸ਼ੌਕਤ ਤੋਂ ਬਾਹਰ ਕੱਢਦਾ, ਸੰਸਾਰ ਦੇ ਫੈਸ਼ਨ ਤੋਂ ਬਾਹਰ ਕੱਢਦਾ, ਸੰਸਾਰ ਦੀ ਹਰੇਕ ਜਿਹੜੀ ਸੰਸਾਰ ਦਾ ਸਾਡਾ ਲਗਨਤਾਈ ਹੈ ਉਹਦੇ ਚੋਂ ਬਾਹਰ ਕੱਢਦਾ। ਇਸ ਵਾਸਤੇ ਗੌਰ ਕਰੀਏ, ਪਰਮੇਸ਼ਵਰ ਇਹੋ ਜਿਹੀ ਬੰਦਗੀ ਕਰਨ ਵਾਲਿਆਂ ਨੂੰ ਚਾਹੁੰਦਾ। ਅੱਜ ਸਾਨੂੰ ਧਿਆਨ ਪ੍ਰਭੂ ਦੀ ਆਮਦ ਦੇ ਵੱਲ ਕਿੰਨਾ ਦੇਣਾ ਚਾਹੀਦਾ, ਤਿਆਰੀ ਕਿੰਨੀ ਚਾਹੀਦੀ ਹੈ। ਬਾਈਬਲ ਦੇ ਵਿੱਚੋਂ ਲਿਖਿਆ, ਜਦੋਂ ਤੁਸੀਂ ਲੂਕਾ ਦੀ ਅੰਜੀਲ ਹੈ ਔਰ ਉਹਦੇ 12 ਅਧਿਆਇ ਔਰ ਉਹਦੇ 43 ਵਚਨ ਦੇ ਵਿੱਚ ਪੜ੍ਹੋਗੇ ਨਾ, ਉੱਥੇ ਵਚਨ ਦੇ ਵਿੱਚ ਲਿਖਿਆ, ਇੱਕ ਮਾਲਕ ਨੇ ਆਪਣੇ ਨੌਕਰਾਂ ਨੂੰ ਕੰਮ ਸੌਂਪ ਕੇ ਚਲਾ ਗਿਆ, ਪਰ ਜਦੋਂ ਆਇਆ ਤੇ ਉਹਨੇ ਆਪਣੇ ਨੌਕਰ ਨੂੰ ਇਸੇ ਤਰ੍ਹਾਂ ਹੀ ਵੇਖਿਆ, ਆਪਣੇ ਕੰਮ ਕਰਨ ਵਾਲੇ ਨੂੰ ਉੱਦਾਂ ਹੀ ਵੇਖਿਆ ਜਿੱਦਾਂ ਉਹ ਚਾਹੁੰਦਾ ਸੀ। ਔਰ ਜਦੋਂ ਉਹਨੇ ਵੇਖਿਆ ਵੀ ਇਹ ਉੱਦਾਂ ਹੀ ਕੰਮ ਕਰ ਰਿਹਾ, ਕਾਫੀ ਸਮੇਂ ਤੋਂ ਬਾਅਦ ਆਇਆ ਤੇ ਉਸ ਨੌਕਰ ਦੇ ਮਾਲਕ ਨੇ ਉਸ ਨੂੰ ਇਹ ਗੱਲ ਕਹੀ ਵੀ ਤੂੰ ਬਹੁਤ ਸਾਰੇ ਉੱਤੇ ਅਖਤਿਆਰ ਕਰੇਗਾ, ਤੂੰ ਅਖਤਿਆਰ ਪਾਵੇਂਗਾ, ਇਸ ਕਰਕੇ ਤੂੰ ਕੰਮ ਦੇ ਵਿੱਚ ਲੱਗਾ ਰਿਹਾ। ਅੱਜ ਜਿਹੜੇ ਪ੍ਰਭੂ ਸਾਨੂੰ ਕਹਿ ਕੇ ਗਿਆ, ਜਦੋਂ ਤੁਸੀਂ ਯੂਹੰਨਾ ਦੀ ਅੰਜੀਲ 14 ਅਧਿਆਇ ਪਹਿਲਾ ਵਚਨ ਪੜ੍ਹੋਗੇ, ਉੱਥੇ ਵਚਨ ਦੇ ਵਿੱਚ ਲਿਖਿਆ ਕਿ ਮੇਰੇ ਉੱਤੇ ਵੀ ਨਿਹਚਾ ਕਰੋ, ਮੇਰੇ ਪਿਤਾ ਉੱਤੇ ਵੀ। ਮੈਂ ਬਾਪ ਦੇ ਕੋਲੋਂ ਚੱਲਿਆ ਤੁਹਾਡੇ ਵਾਸਤੇ ਜਗ੍ਹਾ ਤਿਆਰ ਕਰਨ ਵਾਸਤੇ, ਮੈਂ ਜਾ ਕੇ ਜਗ੍ਹਾ ਤਿਆਰ ਕਰਕੇ ਆਵਾਂਗਾ ਤੇ ਤੁਹਾਨੂੰ ਨਾਲ ਲੈ ਕੇ ਜਾਵਾਂਗਾ। ਇਸ ਵਾਸਤੇ ਉਸ ਰਾਜ ਦੇ ਵਿੱਚ ਪਹੁੰਚਣ ਵਾਸਤੇ ਕਿੰਨਾ ਖਿਆਲ, ਕਿੰਨੀ ਲਗਨ, ਕਿੰਨੀ ਮਗਨਤਾਈ ਇਨਸਾਨ ਦੇ ਜੀਵਨ ਵਿੱਚ ਚਾਹੀਦੀ ਹੈ। ਔਰ ਜਿਹੜੇ ਲੋਕ ਆਪਣਾ ਪਵਿੱਤਰ ਜੀਵਨ ਬਤੀਤ ਕਰਕੇ ਉਸ ਰਾਜ ਦੇ ਵਾਸਤੇ ਤਿਆਰ ਹੋਣਗੇ, ਸਭ ਕੁਝ ਛੱਡ ਕੇ ਸੰਸਾਰ ਦਾ, ਤੋਂ ਪ੍ਰਭੂ ਦੇ ਵਿੱਚ ਮਗਨ ਹੋਣਗੇ, ਉਹ ਪ੍ਰਭੂ ਦੇ ਰਾਜ ਵਿੱਚ ਜਾਣਗੇ। ਜਿਵੇਂ ਪਹਿਲੇ ਪੜ੍ਹਿਆ ਗਿਆ 25 ਅਧਿਆਇ ਵਿੱਚ ਕਿ ਪੰਜ ਕੁਆਰੀਆਂ ਜਿਹੜੀਆਂ ਵਿਆਹ ਵਿੱਚ ਪਹੁੰਚ ਗਈਆਂ, ਉੱਥੇ ਆਨੰਦ ਤੇ ਖੁਸ਼ੀ ਸਦਾ ਸਦਾ ਲਈ ਉਹ ਲੋਕ ਜਿਹੜੇ ਤਿਆਰ ਹੋ ਰਹੇ ਨੇ ਮਨਾਉਣਗੇ ਔਰ ਸਦਾ ਸਦਾ ਦੀ ਆਨੰਦਤਾਈ ਉਹਨਾਂ ਦੇ ਨਾਲ ਹੋਵੇਗੀ। ਉੱਥੇ ਫਿਰ ਕਦੀ ਦੁੱਖ ਤੇ ਕਦੀ ਬਿਮਾਰੀ ਤੇ ਕਦੇ ਸੋਗ ਨਹੀਂ ਆਏਗਾ। ਖੁਦਾਵੰਦ ਬਰਕਤ ਦੇਵੇ, ਖੁਦਾਵੰਦ ਆਸੀਸ ਦੇਵੇ।